ਇਹ ਕੀ ਦਾ ਗੁੱਲਾ ਜਿਹਾ ਥੱਲੇ ਆ ਗਿਆ। ਆਸੀ ਦਾ ਦੁੱਖ ਹੋਣ ਲੱਗੀ ਆਸੀ।
ਪਹੁੰਚਿਆ ਵਿਸ਼ਾਲ ਮੈਗਾ ਮੋਲ ਚ, ਉਹ ਦੇਖ ਤੇਰੀ ਭੈਣ ਨੂੰ। ਲੈ ਮਿੱਤਰੋ, ਰਸਤਾ ਕਰੋ ਚੈੱਕ। ਕਿਉਂ ਆਉਂਦਾ ਨਹੀਂ ਯਾਰ ਗੱਡੀ ਚਲਾਉਣ ਦਾ? ਸਾਰਾ ਖਾਲੀ ਪਿਆ ਰੋਡ, ਨਾ ਕੋਈ ਅੱਗੇ ਆ ਨਾ ਕੋਈ ਪਿੱਛੇ ਆ। ਪਿੱਛੇ ਤਾਂ ਚਲੋ ਆਪਣੇ ਹੀ ਬੰਦੇ ਆ ਰਹੇ ਨੇ। ਜਿੱਧਰ ਜੀ ਕਰਦਾ ਉੱਧਰ ਸੱਟ ਲਓ ਗੱਡੀ। ਲਓ ਜੀ, ਇੱਧਰਲੀ ਲਾਈਨ ਚ ਲਿਆਓ, ਜੀ ਕਰਦਾ ਇੱਧਰ ਘੁਮਾ ਲਓ। ਕਿਉਂ ਕੋਈ ਰੋਕ ਟੋਕ ਨਹੀਂ, ਤਾਂ ਹੀ ਆਪਾਂ ਗੱਡੀ ਰਾਤ ਨੂੰ ਚਲਾਈ ਦੀ ਆ। ਚਲੋ ਜੀ। ਹਾਂਜੀ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਟਾਈਮ ਹੋ ਗਿਆ ਸਵੇਰ ਦੇ ਵੱਜ ਗਏ ਦੋ ਤੇ ਆਪਾਂ ਪਹੁੰਚ ਗਏ ਸਰਹੰਦ। ਸਰਹੰਦ ਨਹੀਂ, ਬਸੀ ਪਹੁੰਚ ਗਏ, ਮੈਂ ਥੋੜ੍ਹਾ ਜਿਹਾ ਪਿੱਛੇ ਹੀ ਆ ਸਰਹੰਦ ਤੋਂ।
The movie is the two thousand five Hindi romantic drama Bewafa.
ਤੇ ਮਿੱਤਰੋ, ਫਤਿਹਗੜ੍ਹ ਸਾਹਿਬ ਚੱਲ ਰਿਹਾ ਫਾਟਕਾਂ ਦੇ ਉੱਤੇ ਕੰਮ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਉੱਥੇ, ਤੇ ਆਪਾਂ ਨੂੰ ਹੁਣ ਇੱਥੋਂ ਜਾਣਾ ਪੈਣਾ ਬਾਈਪਾਸ। ਤੇ ਉਹ ਸਾਹਮਣੇ ਆ ਗਿਆ ਬਾਈਪਾਸ, ਉੱਥੋਂ ਲਵਾਂਗੇ ਬਾਈਪਾਸ ਆਪਾਂ ਤੇ ਸਿੱਧਾ ਸਰਹੰਦ ਫਤਿਹਗੜ੍ਹ ਸਾਹਿਬ ਪਾਰ ਕਰਕੇ ਨਿਕਲਾਂਗੇ। ਤੇ ਆਜੋ ਮਿੱਤਰੋ, ਉਹ ਆ ਗਿਆ, ਲੱਗੇ ਹੋਏ ਨੇ ਬੈਰੀਗੇਡ। ਲਓ ਜੀ, ਇਹ ਕਿਹੜਾ ਹਾਥੀ ਮਾਰ ਰਿਹਾ? ਪਾਸੇ ਹੋਇਆ ਉੱਪਰ ਚੱਕ ਲੈਣਾ ਹੁੰਦਾ ਮੈਂ, ਲੈ ਦਵਾਂਗੇ ਲੈ ਜਾਂਦਾ ਕਈ ਵਾਰ। ਲਓ ਜੀ, ਆਹ ਲਓ ਜੀ, ਲਓ ਮਿੱਤਰੋ, ਆ ਜਾਂਦਾ ਰਸਤਾ ਬਾਈਪਾਸ ਨੂੰ। ਹੁਣ ਇਹ ਫਤਿਹਗੜ੍ਹ ਸਾਹਿਬ ਬਸੀ, ਫਤਿਹਗੜ੍ਹ ਸਾਹਿਬ ਸਰਹੰਦ ਸਾਰਾ ਪਾਰ ਕਰਕੇ ਨਿਕਲਦਾ ਇਹ। ਹੈਗਾ ਤਾਂ ਰਸਤਾ ਪਿੰਡਾਂ ਵਾਲਾ ਹੀ ਆ, ਬਟ ਕੋਈ ਗੱਲ ਨਹੀਂ। ਉਹ ਆਉਂਦੇ ਨੇ ਚੋਬਰ ਪਿੱਛੇ। ਤੇ ਆ ਜਾਓ ਮਿੱਤਰੋ। ਲੈ ਮਿੱਤਰੋ, ਸਵੇਰ ਦੇ ਵੱਜ ਗਏ ਪੰਜ ਤੇ ਮੌਸਮ ਚੈੱਕ ਕਰੋ। ਛੇ ਸੱਤ ਤਰੀਕ ਦਾ ਮੀਂਹ ਦੱਸਦਾ, ਅੱਜ ਤਾਂ ਪੰਜੇ ਆ। ਲੈ ਬਈ, ਬਈ ਚੱਲਿਆ ਝੋਟਾ ਪੈਸੇ ਲੈਣ। ਆਇਆ ਆਇਆ, ਛੇਤੀ ਆ ਜਾ, ਤੇਰੀ ਵੀਡੀਓ ਬਣਾਉਣਾ। ਆ ਗਏ ਵੀਰ ਜੀ ਪੈਸੇ ਲੈ ਕੇ। ਵੀਰੇ, ਕਿੰਨੇ ਪੈਸੇ ਲਿਆਏ ਆ
ਦੋ ਲੱਖ ਲਿਆਇਆ ਲੱਡੂ ਦੇ ਤੇ ਵਾਰ ਦੇਣੇ।
ਅੱਜ? ਕੀ ਅੱਜ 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 ਰੋਲ ਖਿਲਾਏਗਾ, ਕੀ ਖਿਲਾਏਗਾ
ਕੁਛ ਨਹੀਂ ਕਰਾਉਂ ਅੱਜ,
ਅੱਜ? ਤੈਨੂੰ ਸਹੁੰ ਆ ਜਿਹਦਾ ਰੋਲ ਨਾ ਖਿਲਾਇਆ।
ਆਉਣਾ ਹੀ ਨਹੀਂ ਰੋਲ ਟਾਈਮ।
ਆਪਣਾ ਕਿਉਂ ਬੰਦ ਕਰ ਮਾੜਾ ਜਿਹਾ ਇਹਨੂੰ। ਆਹ ਦੇਖੋ ਜੀ, ਆਹ ਫਾਇਦਾ ਸਾਡਾ ਪੰਜਾਬ ਵਿੱਚ ਜੀ।
ਦੁਕਾਨ ਵੀ ਦਿਖਾ ਦੇਣੀ ਸੀ, ਦੁਕਾਨਾਂ ਵੀ ਦਿਖਾ ਦੇਣੀਆਂ ਸੀ।
ਹਾਂ, ਛੱਡ ਉਹਨੂੰ ਆਪਣੀ ਨੇ। ਤੇ ਕੀ ਕਹਿੰਦਾ ਮੈਂ, ਆਹ ਫਾਇਦਾ ਜੀ ਸਾਡਾ ਪੰਜਾਬ 'ਚ ਕੰਮ ਕਰਨ ਦਾ। ਜਦੋਂ ਜੀ ਕਰੀਦਾ ਕੰਮ ਕਰੀਦਾ, ਜਦੋਂ ਜੀ ਕਰੀਦਾ ਘਰੇ ਲਿਆ ਕੇ ਖੜਾ ਦਈਦਾ। ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਨਾ ਕੋਈ ਰੋਕ ਟੋਕ ਆ। ਤਾਂ ਹੀ ਤਾਂ ਅਸੀਂ ਬਾਹਰ ਨਹੀਂ ਜਾਂਦੇ ਕਿ ਨਹੀਂ ਬਾਲੀ? ਆਹ ਦੇਖੋ, ਹੈਂ, ਆਹ ਦੇਖੋ, ਹੁਣ ਵਿਹਲੇ ਆ, ਹੁਣ ਖੜਾ ਕੇ ਘਰੇ ਉਹਨੂੰ ਰੱਥ ਨੂੰ।
ਔਰ ਔਰ
ਹੁਣ ਅਸੀਂ ਗੇੜੇ ਮਾਰਨ ਦੇ ਵਿਹਲੇ। ਤੇ ਹੁਣ ਅਸੀਂ ਚੱਲੇ ਹਾਂ ਸਰਹੰਦ, ਤੇ ਤੁਹਾਨੂੰ ਸਰਹੰਦ ਜਾ ਕੇ ਮਿਲਦੇ ਹਾਂ, ਜਿੱਥੇ ਮੇਰੇ ਵੀਰ ਨੇ ਰੋਲ ਖਿਲਾਉਣਾ।
ਕਿਹੜਾ ਕੀ
ਰੋਲ ਨਹੀਂ ਖੜੇਗਾ, ਰੋਲ ਕਿਹੜਾ? ਮਸਾਲਾ ਰੋਲ।
ਉਹ ਦੇਖ ਓਏ ਮੱਲਾ।
ਗਾਣੇ ਦਾ ਬੰਦ ਕਰ ਦੇ।
ਹੈਲੋ ਜੀ, ਹਾਂਜੀ, ਕੀ ਕਰਨ ਲੱਗੇ ਹੋ?
ਇੱਕ ਮਿੰਟ ਜੀ, ਤੁਹਾਨੂੰ ਚੀਜ਼ ਦਿਖਾਉਣਾ ਆਈਟਮ
ਧੂਪਾਂ ਹੀ ਚੱਕ ਰਹੀਆਂ ਦੀਆਂ, ਕੀ ਗੱਲ ਬਾਬੇ ਤੇ ਆਉਣ ਲੱਗੇ ਤੇ ਆ ਬੜੀ ਧੂਪ ਚੱਕ ਲਈ।
ਆ ਲੈ। ਲਓ ਜੀ, ਅਸੀਂ ਲਿਆਂਦਾ ਇੱਥੋਂ ਬੰਬ। ਅਸੀਂ ਹੁਣ ਕਰਨ ਲੱਗੇ ਟੈਸਟਿੰਗ ਇੱਥੇ। ਆਹ ਦਾ ਬੜਾ ਬੰਬ ਆ, ਅਠਾਰਾਂ ਸ਼ਾਟ। ਇਹ ਰਾਤ ਨੂੰ ਚਲਾਵਾਂਗੇ ਜਾ ਕੇ। ਉਹ ਥੱਲੇ ਆ ਇਹਦੀ ਆ
ਕਿਵੇਂ ਪਾੜਦਾ
ਉਹ ਸਿੰਖਣ ਡੱਬੀ ਲਿਆ। ਲਓ ਜੀ, ਹੁਣ ਅਸੀਂ ਚੱਲੇ ਆ ਉਹ ਰੋਡ ਦੇ ਵਿਚਾਲੇ ਚਲਾ ਕੇ ਆਉਣਾ ਬੰਬ। ਦਿਖਾ ਇੱਧਰ ਨੂੰ।
ਸਿੰਖਾਂ ਦੀ ਡੱਬੀ ਲਾ ਜਾਣ ਦੇ, ਆਉਂਦਾ ਮੁੰਡਾ ਲਈ ਸਿੰਖਾਂ ਦੀ ਡੱਬੀ।
ਲਓ ਜੀ, ਉਹ ਸਿੰਖਾਂ ਡੱਬੀ ਆ ਗਈ ਸਾਡੀ ਤੇ ਆ ਸਾਡਾ ਬੰਬ ਆ। ਹੁਣ ਸਾਨੂੰ ਚਲਾ ਕੇ ਦਿਖਾਉਂਦੇ ਉੱਥੇ ਰੋਡ ਦੇ ਵਿਚਾਲੇ।
ਉਹ ਆ ਗਿਆ ਅੜੀ ਡੱਬੀ ਲੈ।
ਹਾਂਜੀ ਉਸਤਾਦ ਜੀ, ਲਾਓ ਅੱਗ। ਉਹ ਕਿਹੜੀ ਲਾਉਣੀ? ਲੈ ਰੱਖ ਕੇ ਚਲਾ ਕੇ ਆ।
ਕੋਈ ਨਹੀਂ ਕਰਦਾ। ਉਹ ਪਚਾਲੇ ਕਿੰਨਾ ਤੂੰ
ਚੱਲ ਵੀ।
ਬਾ ਬੁੱਝ ਗਈ ਵੀਰੇ ਤੇਰੀ ਉਹ ਬੱਤੀ। ਓਏ ਵੀਰੇ ਮਾਂ ਦੀ ਯਾਰ ਦਿਨੇ ਹੀ ਲਾਤਾ।
ਜਗ੍ਹਾ ਤਾਂ ਹੈ ਨਹੀਂ।
ਮੈਂ ਤਾਂ ਪਰੀ ਹੋ।
ਇਹ ਕੀ ਦਾ ਗੁੱਲਾ ਜਿਹਾ ਥੱਲੇ ਆ ਗਿਆ, ਕੀ ਹੋ ਗਿਆ? ਕੀ ਦਾ ਤੁਹਾਡੇ ਤੇ ਤਾਂ ਕੋਈ ਨਹੀਂ।
ਲਓ ਜੀ, ਬੰਬ ਦੀ ਟੈਸਟਿੰਗ ਕਰਨ ਤੋਂ ਬਾਅਦ ਹੁਣ ਅਸੀਂ ਚੱਲੇ ਆਂ ਮਾਲ 'ਚ। ਖਾ ਪੀ ਕੇ ਆਈਏ ਬਾਲੀ।
ਸਮਾਨ ਜਿਹਾ ਲੈਣਾ ਸੀਗਾ ਥੋੜਾ ਜਿਹਾ ਹਨਾ, ਸਪਰੇਅ ਲੈਣੀ ਆ ਥੋੜੀ, ਅਗਰਬੱਤੀ ਲੈਣੀ ਆ ਹਨਾ,
ਲਓ ਜੀ, ਹੁਣ ਅਸੀਂ ਪਹੁੰਚੇ ਹਾਂ ਵਿਸ਼ਾਲ ਮੈਗਾ ਮਾਲ 'ਚ। ਉਹ ਦੇਖ ਤੇਰੀ ਭੈਣ ਨੂੰ।
ਬੀਫ ਲਾ ਦੀ ਇੱਥੇ।
ਹਾਂ, ਆਹ ਤੇ ਵਿਸ਼ਾਲ ਜੀ। ਗੱਡੀ ਲਾ ਲਈ, ਤੁਹਾਨੂੰ ਫੇਰ ਮਿਲਦੇ ਆਂ।
ਆਸੀ ਦਾ ਦੁੱਖ ਹੋਣ ਲੱਗਿਆ, ਆਸੀ ਦਾ ਦੁੱਖ ਹੋਣ ਲੱਗਿਆ।
ਲਓ ਜੀ।
ਕੀ ਹੋ ਗਿਆ? ਸਾਰੇ ਅੱਸੀ ਰੁਪਏ ਦੀ, ਸਰ ਨੱਬੇ ਰੁਪਏ ਦੀ ਦੋ।
ਸੁਣ ਕੇ ਦੇਖਿਆ ਮਾੜਾ ਜਿਹਾ, ਸੁਣ ਕੇ ਦੇਖਿਆ।
ਮੁੜ ਕੇ ਦੇਖਿਆ।
ਆਪਾਂ ਫਿਰ ਤੀਹ ਰੁਪਏ ਦੀਆਂ ਦੋ ਲੈਂਦੀ। ਲਓ ਜੀ,
ਉਹਦੀ ਬੇਇੱਜ਼ਤੀ ਕਰਾਉਣੀ ਆ।
ਸ਼ੋਪਿੰਗ ਹੋ ਰਹੀ ਹੈ ਜੀ। ਲੈਣਾ ਤਾਂ ਕੁਛ ਹੈ ਨਹੀਂ, ਬਸ ਦੇਖਣੇ ਆ ਅਸੀਂ ਤਾਂ। ਵਧੀਆ ਲੈ ਲਾ। No gas, no body perfume, okay. ਤੈਨੂੰ ਪਤਾ ਹੈ ਵੀ ਆ ਹੈ ਕੀ ਆ?
ਸਿਆ ਕਲੀਨਰ ਕੀ ਹੁੰਦਾ, ਵਾਲ ਕੱਟਣੇ ਵਾਲਾ ਹੁੰਦਾ।
ਬਾਲੀ ਇਹਦੇ ਮਗਰੀ ਉਵੇਂ ਹੀ ਜਾ ਕੇ ਪਹਿਲਾਂ ਮੈਂ
ਚੌਲ ਤਾਂ ਨਹੀਂ ਦੇ ਕੇ ਜਾਣੇ ਓਏ ਚੰਡੀਗੜ੍ਹ।
ਥੋੜਾ ਜਿਹਾ।